ਗਰਮੀਆਂ ਦੇ ਵਿੱਚ ਸਰੀਰ ਦੇ ਵਿੱਚ ਜਿਹੜਾ ਤੇਜ਼ਾਬ ਆਉਂਦਾ, ਤੇਜ਼ਾਬ ਆਉਣ ਦੀ ਸਮੱਸਿਆ ਘਰ ਦੇ ਵਿੱਚ ਇੱਕ ਅੱਧੇ ਜਣੇ ਨੂੰ ਹੁੰਦੀ ਹੀ ਹੁੰਦੀ ਹੈ। ਮਤਲਬ ਜਿਹੜਾ ਤੇਜ਼ਾਬ ਹੈ ਸਰੀਰ ਦੇ ਵਿੱਚ ਬਣਦਾ, ਅੱਜ ਕੱਲ੍ਹ ਬਹੁਤ ਜਿਹੜਾ ਮਤਲਬ ਛੋਟੇ ਛੋਟੇ ਬੱਚਿਆਂ ਦੇ ਵੀ ਤੇਜ਼ਾਬ ਬਣਨ ਲੱਗ ਗਿਆ। ਤੇ ਜਿਹੜਾ ਅੱਜ ਆਪਾਂ ਤਰੀਕਾ ਦੱਸਾਂ, ਇਹਦੇ ਨਾਲ ਤੁਹਾਡੇ ਕਦੇ ਸਰੀਰ ਦੇ ਵਿੱਚ ਤੇਜ਼ਾਬ ਨਹੀਂ ਬਣਦਾ, ਨਾ ਹੀ ਤੁਹਾਡੇ ਬੱਚਿਆਂ ਦੇ, ਨਾ ਤੁਹਾਡੇ। ਤੇ ਇਹਦੇ ਵਿੱਚ ਸਮਾਨ ਜਿਹੜਾ ਤਿੰਨ ਚਾਰ ਤਰ੍ਹਾਂ ਦਾ ਪਊਗਾ। ਜਿਹੜੀ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਅਜਵੈਣ, ਅਜਵੈਣ ਪਾਉਣੀ ਹੈ। ਤੇ ਇਹ ਇੱਕ ਗੱਲ ਦਾ ਧਿਆਨ ਰੱਖਿਓ, ਤੁਸੀਂ ਇਹ ਮਿਕਸੀ 'ਚ ਤਿਆਰ ਨਹੀਂ ਕਰਨਾ, ਫਿਰ ਇਹਨੇ ਇੱਕ ਪਰਸੈਂਟ ਕੰਮ ਨਹੀਂ ਕਰਨਾ। ਕੁੰਡਾ ਵੀ ਤੁਹਾਡਾ ਜਿਹੜਾ ਮਤਲਬ ਕਿ ਪੱਥਰ ਦਾ ਹੋਣਾ ਚਾਹੀਦਾ, ਜਿਹੜਾ ਮਤਲਬ ਕਿ ਇਹ ਹੁੰਦਾ ਘੋਟਣਾ ਹੁੰਦਾ, ਇਹ ਤੁਹਾਡਾ ਨਿੰਮ ਦਾ ਹੋਣਾ ਚਾਹੀਦਾ। ਫਿਰ ਤਾਂ ਹੀ ਜਾ ਕੇ ਮਤਲਬ ਕਿ ਇਹ ਜਿਹੜਾ ਮਤਲਬ ਸਵਾਦਿਸ਼ਟ ਬਣੂਗਾ। ਜਿਹੜਾ ਇੱਕ ਮਿਕਸੀ 'ਚ ਤਿਆਰ ਕਰਦੇ ਆਪਾਂ, ਉਹ 'ਚ ਕੜੱਤਣ ਵੀ ਹੋਊਗੀ ਤੇ ਇਹ ਮਤਲਬ ਪੀਣ 'ਚ ਵੀ ਸਵਾਦ ਆਊਗਾ। ਤੇ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਸੌਂਫ। ਅਜਵੈਣ ਤੇ ਸੌਂਫ ਇਹਦੇ ਵਿੱਚ ਆਪਾਂ ਪਾ ਲਈ। ਮਤਲਬ ਤੁਸੀਂ ਅੰਦਾਜ਼ੇ ਨਾਲ ਹੀ ਪਾ ਸਕਦੇ ਹੋ, ਚਮਚਾ ਡੇਢ ਚਮਚਾ ਪਾ ਸਕਦੇ ਹੋ, ਜਿੰਨਾ ਤੁਸੀਂ ਨੇ ਤਿਆਰ ਕਰਨਾ। ਤੇ ਹਫ਼ਤੇ ਦੇ ਵਿੱਚ ਦੋ ਦਿਨ ਤੁਸੀਂ ਤਿਆਰ ਕਰਕੇ ਇਹ ਚੀਜ਼ ਮਤਲਬ ਕਿ ਪੀਓ ਤੇ ਆਪਣੇ ਬੱਚਿਆਂ ਨੂੰ ਪਿਲਾਓ, ਤੁਹਾਨੂੰ ਜਿਹੜਾ ਤੇਜ਼ਾਬ ਕਦੇ ਵੀ ਨਹੀਂ ਬਣਦਾ। ਇਹ ਜਿਹੜੀ ਤੇਜ਼ਾਬ ਦੀ ਸਮੱਸਿਆ ਇਹ ਮਤਲਬ ਕਿ ਜ਼ਿਆਦਾ ਅੱਜ ਕੱਲ੍ਹ ਹੀ ਫੈਲੀ ਹੈ, ਜਿਹੜੀ ਮਤਲਬ ਗਰਮੀ ਦੇ ਵਿੱਚ ਜ਼ਿਆਦਾ ਕਿਉਂ ਹੁੰਦੀ ਹੈ? ਗਰਮੀ ਦੇ ਵਿੱਚ ਚਾਹ ਜ਼ਿਆਦਾ ਪੀਂਦੇ ਨੇ ਤੇ ਦੁਪਹਿਰੇ ਵੀ ਰੋਟੀ ਖਾਂਦੇ ਆਪਾਂ ਚਾਹ ਨਾਲ ਖਾਂਦੇ ਹਾਂ, ਤਾਂ ਕਰਕੇ ਤੇਜ਼ਾਬ ਜ਼ਿਆਦਾ ਬਣਦਾ। ਤੇ ਉਹ ਤੋਂ ਬਾਅਦ ਇੱਕ ਤੁਸੀਂ ਪਾ ਸਕਦੇ ਹੋ ਮਿਸਰੀ। ਮਿਸਰੀ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ, ਪਰ ਪਾਉਣੀ ਜ਼ਰੂਰੀ ਹੈ ਇਹਦੇ ਵਿੱਚ। ਤੇ ਇਹ ਆਪਦੇ ਹਿਸਾਬ ਨਾਲ ਪਾ ਸਕਦੇ ਤੁਸੀਂ ਜਿੰਨੀ ਵੀ ਪਾਉਣੀ ਹੈ। ਤੇ ਇੱਕ ਚੀਜ਼ ਹੋਰ ਰਹਿ ਗਈ, ਉਹ ਵੀ ਦੱਸਾਂ ਆਪਾਂ ਕੀ ਪਾਉਣੀ ਆ। ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਰਗੜੋ। ਇੱਕ ਗੱਲ ਦਾ ਧਿਆਨ ਰੱਖਿਓ, ਜਦੋਂ ਤੁਸੀਂ ਇਹਨੂੰ ਰਗੜਨਾ ਵੇ ਘੱਟੋ ਘੱਟ ਅੱਧਾ ਘੰਟਾ ਇਹਨੂੰ ਰਗੜਨੀ ਰਗੜਨਾ। ਤੇ ਫਿਰ ਉਸ ਤੋਂ ਬਾਅਦ ਇੱਕ ਸੁੱਕੇ ਔਲੇ ਪਾਉਣੇ ਤੁਸੀਂ। ਜੇਕਰ ਸੁੱਕੇ ਔਲੇ ਨਹੀਂ ਹੈਗੇ ਤਾਂ ਪਾਊਡਰ ਪਾ ਸਕਦੇ, ਮਤਲਬ ਕਿ ਜ਼ਿਆਦਾ ਵਧੀਆ ਤਾਂ ਜੇ ਸੁੱਕੇ ਔਲੇ ਪਾ ਲਓ ਤੁਸੀਂ। ਆਪਣੇ ਕੋਲ ਸੁੱਕੇ ਔਲੇ ਨਹੀਂ ਹੈਗੇ ਸੀ, ਆਪਾਂ ਤਾਂ ਕਰਕੇ ਪਾਊਡਰ ਪਾ ਲਿਆ, ਕਿਉਂਕਿ ਸੁੱਕੇ ਔਲੇ ਆਪਾਂ ਆਪਦੀ ਅੱਖੀਂ ਰਗੜਾਂਗੇ, ਪਤਾ ਹੋਊਗਾ ਆਪਾਂ ਨੂੰ ਵੀ ਕੀ ਕੀ ਆਪਾਂ ਇਹਦੇ ਵਿੱਚ ਪਾਇਆ। ਤੇ ਸੁੱਕੇ ਔਲੇ ਤੁਸੀਂ ਇਹਦੇ ਵਿੱਚ ਰਗੜ ਸਕਦੇ ਹੋ। ਤੇ ਇਹ ਮਤਲਬ ਘੱਟੋ ਘੱਟ ਅੱਧਾ ਘੰਟਾ ਰਗੜਨਾ। ਜਦੋਂ ਇਹ ਪੇਸਟ ਦੇ ਵਿੱਚ ਤੁਹਾਨੂੰ ਮਤਲਬ ਜਿਹੜੇ ਦਾਣੇ ਰੜਕਣੋਂ ਹਟ ਗਏ, ਫੇਰ ਜਾ ਕੇ ਇਹਦੇ ਵਿੱਚ ਮਤਲਬ ਕਿ ਜਾਨ ਆਊਗੀ, ਤੁਹਾਡੇ ਸਰੀਰ ਦਾ ਤੇਜ਼ਾਬ ਫੇਰ ਚੱਕੂਗਾ ਜਾ ਕੇ ਇਹ। ਫਿਰ ਇਹ ਉਦੋਂ ਬਾਅਦ ਇਹ ਤਿਆਰ ਕਰਨਾ, ਪੀਣਾ ਕਿਵੇਂ ਹੈ, ਪੀਣ ਦਾ ਤਰੀਕਾ ਵੀ ਆਪਾਂ ਨੂੰ ਦੱਸਾਂ ਕਿਵੇਂ ਪੀਣਾ। ਤੁਸੀਂ ਦੇਖ ਲਓ ਵੀ ਇਹ ਮੈਨੂੰ ਲੱਗਦਾ ਅੱਧਾ ਘੰਟਾ ਇਹ ਆਪਾਂ ਨੇ ਇਹਦੀ ਰਗੜਾਈ ਕੀਤੀ ਹੈ, ਫੇਰ ਜਾ ਕੇ ਕਿਤੇ ਇਹ ਪੇਸਟ ਬਣਿਆ, ਬਿਲਕੁਲ ਪੇਸਟ ਬਣ ਜਾਊਗਾ। ਤੇ ਤੁਸੀਂ ਫਿਰ ਇੱਕ ਦੁੱਧ ਲੈਣਾ ਜਿਹਦੇ ਵਿੱਚ ਮਤਲਬ ਕਿ ਅੱਧਾ ਦੁੱਧ ਹੋਵੇ ਅੱਧਾ ਪਾਣੀ ਹੋਵੇ, ਤੁਸੀਂ ਓਨਾ ਲੈਣਾ। ਤੇ ਇਹ ਇੰਨੇ ਪੇਸਟ ਨੂੰ ਤੁਸੀਂ ਮਤਲਬ ਕਿ ਤਿੰਨ ਤੋਂ ਚਾਰ ਗਲਾਸਾਂ 'ਚ ਵੀ ਪਾ ਸਕਦੇ ਹੋ, ਤੇ ਜਿੰਨੇ ਤੁਸੀਂ ਪੀਣਾ ਓਨਾ 'ਚ ਪਾ ਸਕਦੇ ਹੋ। ਮਤਲਬ ਕਿ ਆਪਾਂ ਹੁਣ ਇਹਨੂੰ ਇੰਨੇ ਦੁੱਧ 'ਚ ਹੀ ਪਿਆਵਾਂਗੇ, ਤੁਹਾਨੂੰ ਇੱਕ ਵਾਰੀ ਬਣਾ ਕੇ ਦਿਖਾਇਆ, ਕਿਉਂਕਿ ਇਹ ਆਪਾਂ ਇਕੱਲੇ ਪੀਣ ਵਾਸਤੇ ਬਣਾਇਆ, ਮਤਲਬ ਕਿ ਇੱਕ ਬਣਾਉਣ ਦਾ ਤਰੀਕਾ ਸੀ, ਕਿਉਂਕਿ ਆਪਾਂ ਨੂੰ ਤੇਜ਼ਾਬ ਦੀ ਸਮੱਸਿਆ ਨਹੀਂ ਹੈਗੀ, ਆਪਾਂ ਵੈਸੇ ਦੱਸਿਆ ਤੁਹਾਨੂੰ। ਤੇ ਇਹ ਪੇਸਟ ਜਦੋਂ ਤਿਆਰ ਹੋ ਗਿਆ, ਜਿਵੇਂ ਆਪਾਂ ਬਦਾਮਾਂ ਦਾ ਰਗੜਾ ਕੱਢਦੇ ਹੁੰਦੇ ਹਾਂ ਕੱਪੜੇ ਵਿੱਚ ਦੀ, ਉਵੇਂ ਤੁਸੀਂ ਕੱਢਣਾ। ਸੇ ਤਰੀਕਾ ਸੇਮ ਹੀ ਆ, ਬਸ ਸਮਾਨ ਦਾ ਫਰਕ ਹੈ, ਇਹਦੇ ਵਿੱਚ ਸਮਾਨ ਅਲੱਗ ਪੈਂਦਾ ਤੇ ਇਹ ਚੀਜ਼ਾਂ ਪੈਂਦੀਆਂ ਨੇ। ਜੇ ਤੁਸੀਂ ਮਤਲਬ ਕਿ ਇਹਦੇ ਵਿੱਚ ਪੁਦੀਨਾ ਪਾ ਸਕਦੇ ਹੋ ਤਾਂ ਪੁਦੀਨਾ ਵੀ ਥੋੜ੍ਹਾ ਜਿਹਾ ਪਾ ਲਿਓ, ਕਿਉਂਕਿ ਪੁਦੀਨਾ ਵੀ ਆਪਣੇ ਲਈ ਚੰਗਾ ਹੈ। ਤੇ ਇਹ ਚੀਜ਼ਾਂ ਨੂੰ ਫਿਰ ਆਪਾਂ ਮਤਲਬ ਕੱਪੜੇ 'ਚ ਪੂਰੀ ਚੰਗੀ ਤਰ੍ਹਾਂ ਨਿਚੋੜਨਾ, ਕਿਉਂਕਿ ਜਿਹੜਾ ਇਹਦਾ ਚੰਗੀ ਤਰ੍ਹਾਂ ਜਿਹੜਾ ਅਰਕ ਨਿਕਲਣਾ ਚਾਹੀਦਾ, ਜਿੰਨਾ ਇਹਦਾ ਅਰਕ ਹੈ ਸਾਰਾ ਬਾਹਰ ਨਿਕਲਣਾ ਚਾਹੀਦਾ।
ਤੇ ਇਹ ਕਰਨ ਨਾਲ ਜਿਹੜਾ ਇਹਦਾ ਅਰਕ ਨਿਕਲ ਆਊਗਾ ਬਾਹਰੋਂ। ਤੇ ਹੁਣ ਮਤਲਬ ਕਿ ਜਿਵੇਂ ਆਪਾਂ ਰਗੜਾ ਤਿਆਰ ਹੋ ਜਾਂਦਾ, ਉਵੇਂ ਇਹ ਤਿਆਰ ਹੋ ਗਿਆ। ਤੇ ਪੀਣ ਦੇ ਵਿੱਚ ਵੀ ਕੋਈ ਕੁੜੱਤਣ ਨਹੀਂ ਹੁੰਦੀ, ਕਿਉਂਕਿ ਆਪਾਂ ਜਿਹੜਾ ਘੋਟਣੇ ਨਾਲ ਕੁੱਟਿਆ, ਉਹਦੇ ਵਿੱਚ ਮਤਲਬ ਇਹਦੀ ਕੁੜੱਤਣ ਨਹੀਂ ਬਣਦੀ। ਤੇ ਇਹਨੂੰ ਤੁਸੀਂ ਗਲਾਸ 'ਚ ਪਾ ਕੇ ਆਪਦਾ ਪੀ ਸਕਦੇ ਹੋ, ਆਪਣੇ ਬੱਚੇ ਨੂੰ ਪਿਲਾ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ। ਅਜਿਹੀਆਂ ਹੋਰ ਵੀਡੀਓ ਆਪਣੇ ਪੇਜ ਤੇ ਬਹੁਤ ਪਾਈਆਂ ਹੋਈਆਂ ਨੇ, ਉਹਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ।